ਵਾਕਈ ਗੁਰੂ ਨਾਨਕ ਸਾਹਿਬ ਨੇ ਦਰਸ਼ਨ ਦਿੱਤੇ ਸੀ ਬਾਬਾ ਨੰਦ ਸਿੰਘ?
ਬਿਲਕੁਲ, ਇਹ 'ਚ ਕੋਈ ਕੋਈ ਝੂਠ ਨਹੀਂ।
ਸੱਚ ਹੈ ਗੱਲ?
ਬਿਲਕੁਲ, ਦੋ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੂੰ ਪ੍ਰਤੱਖ ਦਰਸ਼ਨ ਦਿੱਤੇ, ਤੇ ਦੂਜੇ ਬਾਬਾ ਜਵੰਤ ਸਿੰਘ ਜੀ।
ਜੀ। ਇੱਕ ਬਾਬਾ ਨੰਦ ਸਿੰਘ ਜੀ, ਇੱਕ ਉੱਨੀ ਸੌ ਚੁਰਾਸੀ ਤੋਂ ਬਾਅਦ ਆਪਾਂ ਦੋ ਹਜ਼ਾਰ ਪੱਚੀ 'ਚ ਬੈਠੇ ਹਾਂ ਕਿ ਜੇ ਸਭ ਤੋਂ ਵੱਧ ਕਿਸੇ ਦੀ ਫੋਟੋ ਵਿਕਦੀ ਹੈ ਤਾਂ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਵਿਕਦੀ ਹੈ।
ਹਾਂਜੀ, ਤਾਂ ਸੰਤ ਜਰਨੈਲ ਸਿੰਘ ਜੀ।
ਇਹ ਸਹੀ ਹੈ?
ਬਿਲਕੁਲ, ਸਰਕਾਰਾਂ ਡਰਦੀਆਂ ਕਿਤੋਂ ਨੇ?
ਹੂੰ ਜੀ।
ਸੰਤ ਜਰਨੈਲ ਸਿੰਘ ਦੀ ਫੋਟੋ ਤੋਂ। ਨੌਜਵਾਨ ਪੀੜ੍ਹੀ ਨੂੰ ਜੇਕਰ ਗੁਰਸਿੱਖੀ ਦੀ ਲਾਈਨ ਦੇ ਵਿੱਚ ਜਜ਼ਬਾ ਭਰਨ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਨੇ।
ਹੂੰ ਕਹਿੰਦੇ ਲੂੰ ਕੰਡੇ ਖੜੇ ਹੋ ਜਾਂਦੇ ਸੀ, ਸਹੀ ਹੈ?
ਬਿਲ ਬਿਲਕੁਲ ਜੀ, ਇਹ ਗੱਲ ਜਦੋਂ ਉਹਨਾਂ ਨਿਕਟ ਵਰਤੀਆਂ ਸੁਣੀ ਜਾਂ ਅਸੀਂ ਪੜ੍ਹੀ, ਇੱਕ ਪੁਸਤਕ ਹੈ ਨੇੜਿਓਂ ਦੇਖਿਆ ਸੰਤ ਜਰਨੈਲ ਸਿੰਘ,
ਹੂੰ ਹੂੰ
ਉਹ ਪੁਸਤਕ ਪੜ੍ਹੀ, ਉਹਨਾਂ ਦੇ ਵਿੱਚ ਪੜ੍ਹਨ ਵਾਲਾ ਸੀ ਕਿ ਸੰਤ ਕਿਵੇਂ ਆਪਦੇ ਜਥੇ ਨੂੰ ਪਿਆਰ ਕਰਦੇ ਸੀ, ਕਿਵੇਂ ਮਰਿਆਦਾ ਦੇ ਵਿੱਚ ਰਹਿੰਦੇ ਸੀ।
ਜੀ ਜੀ। ਔਰ ਆਪ ਕਹਿੰਦੇ ਸਾਧਾਰਨ ਬਹੁਤ ਸੀ,
ਬਹੁਤ ਕਦੇ ਚੋਲਾ ਪ੍ਰੈਸ ਕਰਕੇ ਨਹੀਂ ਸੀ ਪਾਇਆ, ਨਾਰਮਲ, ਕਦੇ ਦਸਤਾਰ ਸ਼ੀਸ਼ੇ 'ਚ ਨਹੀਂ ਸੀ ਬੰਨੀ।
ਨਾਰਮਲ। ਸੰਪਰਦਾਵਾਂ ਬਹੁਤ ਨੇ ਅੱਜ ਕੱਲ੍ਹ, ਦਮਦਮੀ ਟਕਸਾਲ ਹੈ, ਨਾਨਕਸਰ ਹੈ, ਹੋਰ ਵੀ ਸੰਪਰਦਾਵਾਂ ਨੇ।
ਹਾਂਜੀ ਹਾਂਜੀ ਜੀ,
ਰਸਤਾ ਕੀ ਹੈ? ਗੁਰੂ ਸਾਹਿਬ ਦੇ ਨਾਲ ਆਪਾਂ ਡਾਇਰੈਕਟ ਕਿਵੇਂ ਜੁੜ ਸਕਦੇ ਕਿ ਸਾਨੂੰ ਉਹਨਾਂ ਦੇ ਥਰੂ ਜਾਣਾ ਪੈਂਦਾ ਹੈ?
ਵੱਖਰੋ ਵੱਖਰੇ ਕੋਈ ਮਾਰਗ ਕਿਸੇ ਦਾ ਨਹੀਂਗਾ।
ਹੂੰ
ਜਦੋਂ ਆਪਾਂ ਇਹਨਾਂ ਦੀ ਰਹਿਤ ਮਰਿਆਦਾ ਨੂੰ ਪੜ੍ਹੀਏ, ਜਦੋਂ ਆਪਾਂ ਇਹਨਾਂ ਨੂੰ ਸੁਣਦੇ ਹਾਂ, ਹਰ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਰਿਹਾ, ਬਾਣੀ ਨਾਲ ਜੁੜ ਰਿਹਾ।
ਹੂੰ ਜੀ ਜੀ।
ਇਹ ਯੂਨੀਵਰਸਿਟੀਆਂ ਨੇ, ਯੂਨੀਵਰਸਿਟੀਆਂ ਨੇ ਸਿੱਖੀ ਦੀਆਂ, ਲਾਉਣੀਆਂ ਪੈਣੀਆਂ, ਸੰਥਿਆ ਲੈਣੀ ਪੈਣੀ, ਗੁਰਬਾਣੀ ਪੜ੍ਹਨੀ ਪੈਣੀ ਆ।
ਕਲਾਸਾਂ ਲਾਣੀਆਂ ਪੈ ਕਲਾਸਾਂ ਤੁਹਾਨੂੰ ਲਾਣੀਆਂ ਪੈਣੀਆਂ ਜੀ। ਹੂੰ
ਜਦੋਂ ਆਪਾਂ ਗੁਰਬਾਣੀ ਦੀ ਸੰਥਿਆ ਲੈ ਕੇ ਗੁਰਬਾਣੀ ਵਿਸ਼ਰਾਮਾਂ ਸਹਿਤ ਪੜ੍ਹਦੇ ਹਾਂ, ਜੋ ਸਾਨੂੰ ਟਕਸਾਲ ਨੇ ਸਿਖਾਇਆ,
ਹੂੰ ਹੂੰ
ਵਿਸ਼ਰਾਮਾਂ ਸਹਿਤ ਪੜ੍ਹਦੇ ਫਿਰ ਪਤਾ ਲੱਗਦਾ ਕਿ ਹਾਂ ਬਾਣੀ ਸਾਨੂੰ ਕਹਿੰਦੀ ਕੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਕਸਦ ਇਹ ਹੈ ਵੀ ਜਿਹੜੀਆਂ ਸੰਪਰਦਾਵਾਂ ਨੇ ਉਹ ਗੁਰੂ ਤੱਕ ਪਹੁੰਚਾਉਣ ਦਾ ਰਾਈਟ ਵੇ ਹੈ।
ਰਾਈਟ ਵੇ ਨੇ। ਹਾਂਜੀ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਮੰਨਦੇ ਨਹੀਂ।
ਹੂੰ ਬਿਲਕੁਲ
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਬਚਨ ਕਰਦੇ ਨੇ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ। ਕਿ ਮਨਮੁਖ ਨੇ ਜਿਹੜੇ ਨਿੰਦਿਆ ਕਰਦੇ ਨੇ।
ਜੀ।
ਕਿ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਕਿਤੇ ਵੀ ਨਿੰਦਿਆ ਨਹੀਂ ਲਿਖੀ। ਤਾਂ ਸਾਡੇ ਪ੍ਰਚਾਰਕ ਸ਼੍ਰੇਣੀ ਨੂੰ ਜਾਂ ਸਾਡੇ ਜਿੰਨੇ ਵੀ ਜਥੇ ਨੇ ਜੋ ਕਿ ਸਿੱਖ ਪੰਥ ਦਾ ਪ੍ਰਚਾਰ ਕਰਦੇ ਪਏ ਨੇ, ਸਾਨੂੰ ਕਿਹਨੇ ਕਿਹਾ ਨਿੰਦਿਆ ਕਰਨ ਲਈ?
ਹੂੰ ਹੂੰ ਜੀ। ਫਿਰ ਅਸੀਂ ਵੱਡੀਆਂ ਵੱਡੀਆਂ ਗੱਡੀਆਂ ਦੇ ਵੀ ਜਿਹੜੇ ਚਿੱਟੇ ਚੋਲੇ ਪਾ ਕੇ ਬਾਬਾ ਜੀ ਫਿਰਦੇ ਨੇ, ਬਾਬੇ ਫਿਰਦੇ ਨੇ, Punjab ਦੇ ਵਿੱਚ ਉਹਨਾਂ ਨੂੰ ਬਾਬੇ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਉਹਨਾਂ ਦੇ ਪੈਰੀ ਹੱਥ ਅਸੀਂ ਕਿਉਂ ਲਾਉਣੇ ਆ ਜਦ ਗੁਰੂ ਨੇ ਕਹਿਤਾ ਕਿ ਮੱਥਾ ਤੁਸੀਂ ਮੈਨੂੰ ਟੇਕਣਾ ਹੈ?
ਹਾਂਜੀ ਹਾਂਜੀ, ਸਾਨੂੰ ਤਾਂ ਇੱਕੋ ਗੱਲ ਹੁੰਦੀ ਹੈ ਕਿ ਸਾਨੂੰ ਸਾਡੇ ਮਹਾਂਪੁਰਸ਼ਾਂ ਨੇ ਇੱਕ ਗੱਲ ਕਹੀ ਸੀ,
ਜੀ। ਹੂੰ
ਕਹਿੰਦੇ ਤੁਹਾਨੂੰ ਜਦੋਂ ਕੋਈ ਆ ਕੇ ਥੱਲੇ ਨਾ ਪੈਰਾਂ ਨੂੰ ਹੱਥ ਲਾਉਣ ਲੱਗਦਾ, ਤੁਸੀਂ ਇੱਕ ਗੱਲ ਕਹਿਣੀ ਹੈ, ਪੰਜ ਪਾਠ ਸ਼੍ਰੀ ਜਪੁਜੀ ਸਾਹਿਬ ਦੇ ਕਰਨਾ,
ਜੀ, ਠੀਕ ਹੈ ਜੀ।
ਦੇਣਦਾਰ ਹੋਵੇਗਾ ਗੁਰੂ ਦਾ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇਡੀਓ SadeAala ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਲਾਡੀ ਸਿੰਘ ਪਟਿਆਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗਿਆਨੀ ਚੰਨਪ੍ਰੀਤ ਸਿੰਘ ਜੀ ludhiana ਤੋਂ ਪਹੁੰਚੇ ਨੇ, New Zealand ਦੀ ਫੇਰੀ ਤੇ ਨੇ। ਵੱਖੋ ਵੱਖਰੇ New Zealand ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਕਥਾ ਦੁਆਰਾ ਸੰਗਤਾਂ ਨੂੰ ਗੁਰੂ ਪਾਤਸ਼ਾਹ ਦੇ ਨਾਲ ਜੋੜ ਰਹੇ ਨੇ। ਗਿਆਨੀ ਜੀ, welcome to radio SadeAala। ਕੀ ਹਾਲ ਚਾਲ ਹੈ ਜੀ?
ਜੀ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ। ਗਿਆਨੀ ਜੀ, ਸੰਪਰਦਾਵਾਂ ਬਹੁਤ ਨੇ ਅੱਜ ਕੱਲ੍ਹ, ਦਮਦਮੀ ਟਕਸਾਲ ਹੈ, ਨਾਨਕਸਰ ਹੈ, ਹੋਰ ਵੀ ਸੰਪਰਦਾਵਾਂ ਨੇ।
ਹਾਂਜੀ ਹਾਂਜੀ ਜੀ ਹਾਂਜੀ।
ਰਸਤਾ ਕੀ ਹੈ? ਗੁਰੂ ਸਾਹਿਬ ਦੇ ਨਾਲ ਆਪਾਂ ਡਾਇਰੈਕਟ ਕਿਵੇਂ ਜੁੜ ਸਕਦੇ ਕਿ ਸਾਨੂੰ ਉਹਨਾਂ ਦੇ ਥਰੂ ਜਾਣਾ ਪੈਂਦਾ ਹੈ? ਸੰਗਤਾਂ ਨੂੰ ਦੱਸੋ ਪਲੀਜ਼ ਇਹਦੇ ਬਾਰੇ।
ਇਹ ਜਿਹੜੇ ਸੰਪਰਦਾਵਾਂ ਨੇ,
ਜੀ
ਇਹ ਚਲਾਈਆਂ ਕਲਗੀਧਰ ਪਾਤਸ਼ਾਹ ਜੀ ਦੀ ਹੋਈਆਂ ਨੇ।
ਜੀ ਨਾਨਕਸਰ ਵੀ ਕਲਗੀਧਰ ਪਾਤਸ਼ਾਹ ਦੀ ਚਲਾਈ ਹੈ
ਇਹ ਸ਼ੁਰੂ ਤੋਂ ਸਾਰੀ ਗੁਰੂ ਸਾਹਿਬ ਤੋਂ ਚੱਲੀਆਂ ਹੋਈਆਂ ਨੇ।
ਜੀ।
ਜਿਹੜੀ ਰਾੜਾ ਸਾਹਿਬ ਸੰਪਰਦਾਇ, ਦਮਦਮੀ ਟਕਸਾਲ, ਨਾਨਕਸਰ ਸੰਪਰਦਾਇ, ਉਦਾਸੀਨ ਸੰਪਰਦਾਇ, ਨਿਰਮਲੇ, ਇਹ ਸਾਰੇ ਹੀ ਗੁਰੂ ਸਾਹਿਬ ਦੀ ਦੇਣ ਨੇ,
ਹੂੰ ਜੀ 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 ਨਿਰਮਲ ਜੀ। ਹੂੰ ਇਹ ਨਤਮਸਤਕ ਸਾਰੇ ਗੁਰੂ ਗ੍ਰੰਥ ਸਾਹਿਬ ਜੀ, ਪਰ ਇਹਨਾਂ ਨੇ ਰਸਤੇ ਕਿਉਂ ਵੱਖਰੋ ਵੱਖਰੇ ਬਣਾਏ ਪਏ ਆਪਣੇ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੁੰਦੇ ਨੇ। ਵੱਖਰੋ ਵੱਖਰੇ ਕੋਈ ਮਾਰਗ ਕਿਸੇ ਦਾ ਨਹੀਂਗਾ।
ਹੂੰ
ਜਦੋਂ ਆਪਾਂ ਇਹਨਾਂ ਦੀ ਰਹਿਤ ਮਰਿਆਦਾ ਨੂੰ ਪੜ੍ਹੀਏ, ਜਦੋਂ ਆਪਾਂ ਇਹਨਾਂ ਨੂੰ ਸੁਣਦੇ ਹਾਂ, ਹਰ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਰਿਹਾ, ਬਾਣੀ ਨਾਲ ਜੁੜਦੇ ਆ।
ਹੂੰ ਜੀ ਜੀ ਜੀ
ਬਾਣੀ ਨਾਲ ਤਾਂ ਕਿ ਅੱਜ ਕੱਲ੍ਹ ਲੋਕੀ ਸਿਰਫ ਨਤਮਸਤਕ ਤੇ ਰਹਿ ਗਏ ਨੇ।
ਹੂੰ
ਮੱਥਾ ਟੇਕ ਲਿਆ, ਗੁਰੂ ਘਰ ਗਏ, ਪ੍ਰਸ਼ਾਦਾ ਛਕਿਆ, ਪ੍ਰਸ਼ਾਦ ਛਕਿਆ, ਵਾਪਸ
ਹੂੰ ਪਰ ਗੁਰੂ ਦੀ ਗੱਲ ਪੱਲੇ ਨਹੀਂ ਬੰਨ੍ਹਦੇ ਜੀ।
ਪੱਲੇ ਨਹੀਂ ਬੰਨ੍ਹਦੇ। ਜੋ ਸਾਨੂੰ ਗੁਰੂ ਸਾਨੂੰ ਦੱਸਦਾ ਪਿਆ ਕਿ ਮਰਿਆਦਾ 'ਚ ਰਹਿਣਾ ਕਿਸ ਤਰੀਕੇ ਨਾਲ, ਇਹ ਸੰਪਰਦਾਵਾਂ 'ਚ ਰਹਿ ਕੇ ਪਤਾ ਲੱਗਦਾ।
ਹੂੰ ਹੂੰ ਠੀਕ ਹੈ ਜੀ। ਮਤਲਬ ਉਹ ਤੁਸੀਂ ਕਹਿ ਸਕਦੇ ਹੋ ਕਿ ਸਕੂਲ ਹੈ ਇੱਕ ਤਰ੍ਹਾਂ ਦਾ, ਵੀ ਤੁਹਾਨੂੰ ਕਲਾਸਾਂ ਲਾਣੀਆਂ ਪੈਣ, ਕਲਾਸਾਂ ਤੁਹਾਨੂੰ ਲਾਣੀਆਂ ਪੈਣੀਆਂ ਜੀ।
ਹਾਂਜੀ, ਇਹ ਯੂਨੀਵਰਸਿਟੀਆਂ ਨੇ, ਯੂਨੀਵਰਸਿਟੀਆਂ ਨੇ ਸਿੱਖ ਪੰਥ ਲਾਉਣੀਆਂ ਪੈਣੀਆਂ ਨੇ, ਸੰਥਿਆ ਲੈਣੀ ਪੈਣੀ ਹੈ, ਗੁਰਬਾਣੀ ਪੜ੍ਹਨੀ ਪੈਣੀ ਆ।
ਹੂੰ
ਜਦੋਂ ਆਪਾਂ ਗੁਰਬਾਣੀ ਦੀ ਸੰਥਿਆ ਲੈ ਕੇ ਗੁਰਬਾਣੀ ਵਿਸ਼ਰਾਮਾਂ ਸਹਿਤ ਪੜ੍ਹਦੇ ਹਾਂ, ਜੋ ਸਾਨੂੰ ਟਕਸਾਲ ਨੇ ਸਿਖਾਇਆ,
ਹੂੰ ਹੂੰ
ਵਿਸ਼ਰਾਮਾਂ ਸਹਿਤ ਪੜ੍ਹਦੇ, ਫਿਰ ਪਤਾ ਲੱਗਦਾ ਕਿ ਹਾਂ ਬਾਣੀ ਸਾਨੂੰ ਕਹਿੰਦੀ ਕੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਕਸਦ ਇਹ ਹੈ ਵੀ ਜਿਹੜੀਆਂ ਸੰਪਰਦਾਵਾਂ ਨੇ ਉਹ ਗੁਰੂ ਤੱਕ ਪਹੁੰਚਾਉਣ ਦਾ ਰਾਈਟ ਵੇ ਹੈ
ਰਾਈਟ ਵੇ ਨੇ। ਹਾਂਜੀ, ਬਿਲਕੁਲ ਜ਼ਿਆਦਾ ਠੀਕ ਹੈ ਜੀ। ਕਿਉਂਕਿ ਇਹ ਸੰਪਰਦਾਵਾਂ ਦੀ ਜਿਹੜੀ ਜੇ ਆਪਾਂ ਸ਼ੁਰੂ ਤੋਂ ਵਿਉਂਤਬੰਦੀ ਦੇਖ ਲਈਏ, ਦਮਦਮੀ ਟਕਸਾਲ ਹੈ, ਬਾਬਾ ਦੀਪ ਸਿੰਘ ਜੀ ਤੋਂ ਚੱਲੀ।
ਜੀ। ਬਿਲਕੁਲ, ਪਹਿਲੇ ਮੁਖੀ ਸੀ ਬਾਬਾ ਦੀਪ ਸਿੰਘ ਜੀ।
ਹਾਂਜੀ, ਕਿਉਂਕਿ ਦਮਦਮਾ ਸਾਹਿਬ ਗੁਰੂ ਸਾਹਿਬ ਨੇ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਸੰਪੂਰਨ ਗੁਰੂ ਗ੍ਰੰਥ ਸਾਹਿਬ ਬਾਰੇ ਲਿਖਾਇਆ ਗਿਆ।
ਬਿਲਕੁਲ। ਹੂੰ ਜੀ।
ਉਸ ਤੋਂ ਬਾਅਦ ਅਰਥਾਂ ਸਮੇਤ ਉਹਨੂੰ ਸਾਰੇ ਬਾਣੀ ਨੂੰ ਸੁਣਾਇਆ ਸਿੰਘਾਂ ਨੂੰ।
ਹੂੰ ਜੀ।
ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਵੀ ਸੀ।
ਹੂੰ
ਜਦੋਂ ਫਿਰ ਪਾਤਸ਼ਾਹ ਦੱਖਣ ਵੱਲ ਗਏ ਤਾਂ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਗਾਹਾਂ ਉਤਾਰੇ ਕਰਨੇ ਨੇ ਤੇ ਗਾਹਾਂ ਸੰਥਿਆ ਦੇਣੀ, ਵਿੱਦਿਆ ਪੜ੍ਹਾਉਣੀ, ਅਰਥ ਪੜ੍ਹਾਉਣੇ ਨੇ।
ਹੂੰ ਜੀ ਹੂੰ
ਤੇ ਮਹਾਰਾਜ ਜੀ ਉਹਨਾਂ ਨੇ ਫਿਰ ਇੱਕ ਬਚਨ ਲਿਆ ਸੀ ਕਿ ਮਹਾਰਾਜ ਇਹ ਸਰੀਰ ਗੁਰੂ ਦੇ ਲੇਖੇ ਲੱਗ ਜਾਵੇ।
ਹੂੰ ਜੀ।
ਕਹਿੰਦੇ ਜਦੋਂ ਸਾਨੂੰ ਲੋੜ ਅਸੀਂ ਆਪੇ ਲੇਖਿਓ ਲੱਗ ਜਾਣਾ।
ਹੂੰ
ਫਿਰ ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੀ ਬੇਅਦਬੀ ਹੁੰਦੀ, ਫਿਰ ਬਾਬਾ ਦੀਪ ਸਿੰਘ ਜੀ ਨੂੰ ਸੁਨੇਹਾ ਪਹੁੰਚਦਾ ਤੇ ਬਾਬਾ ਦੀਪ ਸਿੰਘ ਜਾਂਦੇ ਟਾਹਲਾ ਸਾਹਿਬ ਦੇ ਸਥਾਨ ਤੇ ਬਾਬਾ ਜੀ ਦਾ ਸ਼ਹੀਦੀ ਹੁੰਦਾ ਹੀ, ਮਹਾਰਾਜ ਦਾ ਅਸੀਸ ਲੈ ਕੇ ਉੱਥੇ ਜਾਂਦੇ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ, ਤੇ ਮਹਾਰਾਜ ਉੱਥੇ ਆਪਣਾ ਸਰੀਰ ਛੱਡ ਜਾਂਦੇ।
ਬਿਲਕੁਲ। ਹੂੰ ਜੀ ਜੀ। ਹੂੰ
ਫਿਰ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਉੱਥੇ ਜਿਹੜੀ ਦਸਤਾਰਬੰਦੀ ਹੁੰਦੀ ਹੈ ਉਹ ਬਾਬਾ ਗੁਰਬਖਸ਼ ਸਿੰਘ ਜੀ ਨੂੰ ਹੁੰਦੀ ਹੈ,
ਜੀ, ਜਿਹੜੇ ਦੂਜੇ ਮੁਖੀ ਸੀ, ਜੀ।
ਦੂਜੇ ਮੁਖੀ ਸੀ ਦਮਦਮੀ ਟਕਸਾਲ ਦੇ। ਉਹਨਾਂ ਨੇ ਅਕਾਲ ਤਖਤ ਸਾਹਿਬ ਆਜ਼ਾਦ ਕਰਵਾਇਆ ਮੁਗਲਾਂ ਤੋਂ।
ਹੂੰ ਜੀ।
ਉਹਨਾਂ ਦਾ ਸ਼ਹੀਦੀ ਹੋਈ, ਉਹ ਵੀ ਬਿਨਾਂ ਸੀਸ ਤੋਂ ਲੜੇ।
ਹੂੰ
ਉਹਨਾਂ ਦਾ ਸ਼ਹੀਦੀ ਸਥਾਨ ਅਕਾਲ ਤਖਤ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਹੈ,
ਜੀ।
ਠੀਕ ਹੈ ਨਾ। ਇਹ ਸੰਪਰਦਾ ਫਿਰ ਲਾਈਨ ਵਾਈਜ਼ ਚੱਲਦੀ ਆਈ, ਜਦੋਂ ਚੱਲਦੀ ਆਈ ਤੇ ਫਿਰ ਇਹਦੇ ਵਿੱਚ ਬਾਬਾ ਪ੍ਰੇਮ ਸਿੰਘ ਜੀ ਉਮਰਾਲੇ ਵਾਲੇ ਵੀ ਆਏ ਇਸ ਸੰਪਰਦਾ ਦੇ ਬਾਨੀ।
ਬਿਲਕੁਲ ਆਏ ਜੀ।
ਫਿਰ ਉਸ ਤੋਂ ਬਾਅਦ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਆਏ, ਜਿੱਥੋਂ ਫਿਰ ਇਹਦੇ ਨਾਲ ਭਿੰਡਰਾਂ ਟਕਸਾਲ ਦਾ ਨਾਮ ਜੁੜਦਾ, ਦਮਦਮੀ ਟਕਸਾਲ ਦੇ ਨਾਲ ਭਿੰਡਰਾਂ ਟਕਸਾਲ ਜੁੜਦਾ।
ਬਿਲਕੁਲ ਆਏ, ਠੀਕ ਹੈ ਜੀ। ਜੀ।
ਫਿਰ ਸੰਤ ਸੁੰਦਰ ਸਿੰਘ ਜੀਆਂ ਨੇ ਬੇਅੰਤ ਸਿੰਘ ਨਾਲ ਰੱਖ ਕਰਕੇ ਕਥਾ ਕੀਰਤਨ ਵੀ ਕਰਨਾ, ਵਿੱਦਿਆ ਪੜ੍ਹਾਉਣੀ।
ਹੂੰ ਜੀ।
ਤੇ ਫਿਰ ਉਸ ਤੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ, ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਗਾਹਾਂ ਸ਼ਾਗਿਰਦ ਬਣੇ ਸੰਤ ਗਿਆਨੀ ਕਰਤਾਰ ਸਿੰਘ ਜੀ।
ਜੀ। ਜੀ, ਭਾਈ ਅਮਰੀਕ ਸਿੰਘ ਜੀ ਦੇ ਪਿਤਾ ਜੀ।
ਹਾਂਜੀ।
ਜੀ।
ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਕਈ ਇਹਨੇ ਸ਼ਾਗਿਰਦ ਬਣੇ ਜਿਹੜੇ ਇਸ ਟਾਈਮ ਕੁਛ ਹੈਗੇ ਵੀ ਨੇ, ਹੈਗੇ ਨੇ ਸਰੀਰ ਰੂਪ ਚ।
ਹੂੰ ਅੱਛਾ, ਹੁਣ ਵੀ ਹੈਗੇ ਜੀ।
ਸੰਤ ਗਿਆਨੀ ਮੋਹਨ ਸਿੰਘ ਜੀ ਸੀਗੇ, ਪੰਜ ਸਾਲ ਹੋਏ ਉਹਨਾਂ ਨੂੰ ਸਰੀਰ ਛੱਡਿਆ ਨੂੰ।
ਅੱਛਾ, ਤੁਸੀਂ, ਮੈਂ ਥੋੜ੍ਹਾ ਰੋਕਾਂਗਾ ਤੁਹਾਨੂੰ, ਸੰਤ ਬਾਬਾ ਗੁਰਬਚਨ ਸਿੰਘ ਜੀ ਦਾ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ ਕਿਵੇਂ ਮਿਲਾਪ ਹੁੰਦਾ
ਇਹ ਇਸ ਤਰੀਕੇ ਨਾਲ ਹੁੰਦਾ ਕਿ ਜਦੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਇਸ ਸੰਸਾਰ ਦੇ ਵਿੱਚ ਵਿਚਰ ਰਹੇ ਸੀ, ਪ੍ਰਚਾਰ ਕਰਦੇ ਪਏ ਸੀ ਸਰੀਰਕ ਤੌਰ ਤੇ, ਤਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਇੱਕ ਇੱਕ ਨਗਰ ਦੇ ਵਿੱਚ ਚਾਲੀ ਚਾਲੀ ਦਿਨ ਕਈ ਵਾਰ ਲਗਾਉਂਦੇ ਸੀ ਕਥਾ ਲਈ।
ਸਰੀਰ ਤੌਰ ਤੇ? ਜੀ। ਹੂੰ ਹੂੰ
ਗਿਆਨੀ ਗੁਰਬਚਨ ਸਿੰਘ ਜੀ ਗਏ ਰੋਡੇ ਪਿੰਡ,
ਅੱਛਾ ਜੀ,
ਜੋ ਕਿ ਸੰਤ ਜਰਨੈਲ ਸਿੰਘ ਜੀ ਦਾ ਪਿੰਡ ਹੈ, ਰੋਡੇ ਪਿੰਡ।
ਜੀ, ਮੋਗੇ ਕੋਲ ਪੈਂਦਾ ਜੀ।
ਹਾਂਜੀ। ਜਦੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਉੱਥੇ ਗਏ ਤੇ ਸੰਤ ਬਾਪੂ ਜੋਗਿੰਦਰ ਸਿੰਘ ਜੀ ਕੋਲ, ਬਾਪੂ ਜੋਗਿੰਦਰ ਸਿੰਘ ਜੀ ਕੋਲ ਘਰੇ ਚਰਨ ਪਾਏ, ਪਿਤਾ ਜੀ ਕੋਲੋਂ ਪ੍ਰਸ਼ਾਦਾ ਛਕਿਆ।
ਜੀ, ਹੂੰ ਸੰਤਾਂ ਦੇ ਪਿਤਾ ਜੀ ਕੋਲ ਜੀ।
ਉੱਥੇ ਇਹ ਸਾਰੇ ਭਰਾ ਆਖਿਆ ਸੀਗੇ ਬੈਠੇ ਸੇਵਾ ਕਰਦੇ, ਤੇ ਬਾਪੂ ਜੋਗਿੰਦਰ ਸਿੰਘ ਜੀਆਂ ਨੂੰ ਸੰਤ ਗੁਰਬਚਨ ਸਿੰਘ ਜੀ ਕਹਿੰਦੇ ਕਹਿੰਦੇ ਜੋਗਿੰਦਰ ਸਿੰਘ ਜੀ ਇੱਕ ਭੁਜੰਗੀ ਤੁਸੀਂ ਟਕਸਾਲ ਦੀ ਸੇਵਾ ਲਈ ਦਿਓ।
ਜੀ ਜੀ। ਜੀ।
ਤਾਂ ਜਦੋਂ ਸਾਰੇ ਭੁਜੰਗੀ ਮੂਹਰੇ ਖੜਾਤੇ ਤਾਂ ਮਾਤਾ ਦੇ ਪਿਤਾ ਕਹਿਣ ਲੱਗੇ ਜੀ ਇਹ ਜਰਨੈਲ ਸਿੰਘ ਨੂੰ ਲੈ ਜਾਓ,
ਹੂੰ ਜੀ। ਇਹ ਛੋਟੇ ਸੀ ਸਾਰੇ ਭੈਣ ਭਰਾਵਾਂ ਚੋਂ ਜੀ।
ਇਹ ਛੋਟੇ ਸੀ ਸਾਰੇ ਨੂੰ। ਹਾਂਜੀ। ਕਹਿੰਦੇ ਘੱਟ ਬੋਲਦਾ।
ਅੱਛਾ ਜੀ।
ਤੇ ਫਿਰ ਉੱਥੇ ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਇਹ ਬਚਨ ਨਿਕਲ ਕਿਹਾ ਉਹਨਾਂ ਨੇ, ਕਹਿੰਦੇ ਜਰਨੈਲ ਸਿੰਘ ਘੱਟ ਬੋਲਦਾ, ਜਦੋਂ ਇਹ ਬੋਲੂ ਤਾਂ ਲੋਕੀ ਖੜ ਖੜ ਦੇਖਣਗੇ ਨੂੰ ਸੁਣਿਆ ਕਰਨਗੇ।
ਹੂੰ ਹੂੰ ਫਿਰ ਉਹ ਹੋਇਆ ਵੀ, ਫਿਰ ਹੋਇਆ ਵੀ ਜੀ।
ਉਹ ਸਮਾਂ ਤਬਦੀਲ ਹੋਇਆ। ਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਦੋਂ ਕਿਤੇ ਬੋਲਦੇ ਹੁੰਦੇ ਸੀ, ਕਹਿ ਦੇਣਾ ਸਿੰਘੋ ਅੰਮ੍ਰਿਤ ਛਕ ਲਓ,
ਹੂੰ ਹੂੰ ਜੀ,
ਲੱਖ ਲੱਖ ਪ੍ਰਾਣੀ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਂਦਾ ਸੀ।
ਵਾਹਿਗੁਰੂ।
ਇਹੀ ਗੱਲ ਤੇ ਜਦੋਂ ਨਾ ਇੱਕ ਵਾਰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੂੰ ਕਿਸੇ ਨੇ ਕਿਹਾ, ਕਹਿੰਦੇ ਮਹਾਂਪੁਰਖੋ ਇੱਕ ਗੱਲ ਦੱਸੋ ਕਿ ਅਸੀਂ ਵਿੱਦਿਆ ਪੜ੍ਹੀ ਸੰਪਰਕ ਦਸ ਸਕੂਲਾਂ ਦੇ ਵਿੱਚੋਂ, ਪ੍ਰੋਫੈਸਰਾਂ ਕੋਲੋਂ ਪੜ੍ਹ ਕੇ ਅਸੀਂ ਕਥਾ ਕਰਨੀ ਸ਼ੁਰੂ ਕੀਤੀ।
ਮਸਤੂਆਣਾ ਸਾਹਿਬ ਜੀ, ਜੀ ਜੀ, ਹੂੰ ਜੀ ਜੀ,
ਅਸੀਂ ਇੱਕ ਇੱਕ ਸ਼ਬਦ ਦੀਆਂ ਪੰਜਾਹ ਪੰਜਾਹ ਮਿਸਾਲਾਂ ਦੇ ਦਿੰਦੇ ਹਾਂ,
ਜੀ,
ਪਰ ਸਾਡੇ ਕਹੇ ਤੇ ਪੰਜ ਬੰਦੇ ਤਿਆਰ ਨਹੀਂ ਹੁੰਦੇ ਅੰਮ੍ਰਿਤ ਛਕਣ ਲਈ।
ਹੂੰ
ਤੁਸੀਂ ਆ ਕੇ ਕੋਈ ਅੰਮ੍ਰਿਤ ਦੀ ਗੱਲ ਨਹੀਂ ਕਰਦੇ, ਬਸ ਇਹੀ ਗੱਲ ਕਹਿ ਦਿੰਦੇ ਹੋ ਕਿ ਅੰਮ੍ਰਿਤ ਛਕੋ ਭਾਈ, ਕੱਲ੍ਹ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਤੇ ਤੁਹਾਡੇ ਕਹੇ ਤੇ ਪੰਜਾਹ ਪੰਜਾਹ ਹਜ਼ਾਰ ਖੜਾ ਹੋ ਜਾਂਦਾ।
ਜੀ, ਵਾਹਿਗੁਰੂ।
ਇਹ ਸ਼ਕਤੀ ਕਿੱਥੋਂ ਆਉਂਦੀ ਆ?
ਹੂੰ
ਸੰਤ ਬਾਬਾ ਅਤਰ ਸਿੰਘ ਜੀ ਨਾ ਬੜੇ ਭੋਲੇ ਸੁਭਾਅ ਨਾਲ ਜਵਾਬ ਦਿੱਤਾ, ਕਹਿੰਦੇ ਭਾਈ ਮੇਰੇ 'ਚ ਕੋਈ ਸ਼ਕਤੀ ਨਹੀਂ, ਆਹ ਦਾੜਾ ਨਾ ਦਾੜਾ, ਇਹ ਕਲਗੀਧਰ ਪਾਤਸ਼ਾਹ ਦਾ ਜਾਣ ਕੇ ਜ਼ਿੰਦਗੀ 'ਚ ਕਦੇ ਨਹੀਂ ਝੂਠਾ ਹੱਥ ਨਹੀਂ ਲਾਇਆ।
ਹੂੰ ਹੂੰ ਵੀ ਇਹ ਮਹਾਰਾਜ ਦਾ ਦਾੜਾ ਹੈ, ਵੀ ਮੇਰਾ ਨਹੀਂ ਹੈ
ਦਾੜਾ ਕਿ ਮੇਰਾ ਨਹੀਂ, ਇਹ ਕਲਗੀਧਰ ਪਾਤਸ਼ਾਹ ਦਾ ਦਾੜਾ ਕਿ ਮਹਾਰਾਜ ਦੀ ਨਿਸ਼ਾਨੀ ਹੈ, ਇਹ ਕੇਸ ਮਹਾਰਾਜ ਦੀ ਨਿਸ਼ਾਨੀ ਨੇ, ਇਹ ਮਹਾਰਾਜ ਦੇ ਕੇਸ ਜਾਣ ਕੇ ਉਹਨਾਂ ਦਾ ਸਤਿਕਾਰ ਕਰਦੇ ਆ, ਮੇਰੇ 'ਚ ਕੋਈ ਪਾਪ ਨਹੀਂ, ਦਾੜੇ 'ਚ ਹੀ ਆਈ ਜਾਂਦੀ।
ਜੀ, ਜੀ ਹੂੰ ਜੀ।
ਕਿ ਕਲਗੀਧਰ ਪਾਤਸ਼ਾਹ ਨੂੰ ਆਪਣੇ ਨਿਕਟ ਇੰਨਾ ਜਾਣ ਲੈਣਾ, ਸੰਤ ਜਰਨੈਲ ਸਿੰਘ ਜੀ, ਸੰਤ ਗੁਰਬਚਨ ਸਿੰਘ ਜੀ, ਸੰਤ ਕਰਤਾਰ ਸਿੰਘ ਜੀ, ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ, ਸੰਤ ਬਾਬਾ ਸੁੰਦਰ ਸਿੰਘ ਜੀ, ਇੰਨਾ ਨਿਕਟ ਜਾਣ ਲੈਣਾ ਕਿ ਜਦੋਂ ਵੀ ਬੋਲ ਬੋਲਦੇ ਸੀ ਕਥਾ ਦੇ ਵਿੱਚੋਂ ਅੰਮ੍ਰਿਤ ਵਰਸਦੇ ਸੀ।
ਹੂੰ ਹੂੰ ਹੂੰ
ਤੇ ਅੱਜ ਉਹ ਆਨੰਦ ਕਿਉਂ ਨਹੀਂ ਕਥਾ ਦੇ ਵਿੱਚ?
ਜੀ।
ਉਹਦਾ ਕਾਰਨ ਇਹ ਨਿਤਨੇਮ ਘਟ ਜਾਣੇ, ਬਾਣੀ ਦਾ ਅਭਿਆਸ ਘਟ ਜਾਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਘਟ ਜਾਣਾ।
ਨਿਤਨੇਮ ਘਟ ਗਿਆ, ਹੂੰ ਹੂੰ ਬਿਲਕੁਲ।
ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਮੰਨਦੇ ਨਹੀਂ।
ਹੂੰ ਬਿਲਕੁਲ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਬਚਨ ਕਰਦੇ ਨੇ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ। ਕਿ ਮਨਮੁਖ ਨੇ ਜਿਹੜੇ ਨਿੰਦਿਆ ਕਰਦੇ ਨੇ।
ਜੀ।
ਕਿ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਕਿਤੇ ਵੀ ਨਿੰਦਿਆ ਨਹੀਂ ਲਿਖੀ, ਤਾਂ ਸਾਡੇ ਪ੍ਰਚਾਰਕ ਸ਼੍ਰੇਣੀ ਨੂੰ ਜਾਂ ਸਾਡੇ ਜਿੰਨੇ ਵੀ ਜਥੇ ਨੇ ਜੋ ਕਿ ਸਿੱਖ ਪੰਥ ਦਾ ਪ੍ਰਚਾਰ ਕਰਦੇ ਪਏ ਨੇ, ਸਾਨੂੰ ਕਿਹਨੇ ਕਿਹਾ ਨਿੰਦਿਆ ਕਰਨ ਲਈ?
ਹੂੰ ਹੂੰ ਜੀ। ਗਿਆਨੀ ਜੀ, ਗੱਲ ਤੁਸੀਂ ਹੋਰ ਦੱਸੋ, ਗੁਰੂ ਸਾਹਿਬ ਦਾ ਫਰਮਾਨ ਹੈ, ਸਭ ਸਿੱਖਾਂ ਨੂੰ ਕੋ ਹੁਕਮ ਹੈ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣਾ, ਉਹਨਾਂ ਨੂੰ ਹੀ ਮੱਥਾ ਟੇਕਣਾ।
ਹਾਂਜੀ, ਗੁਰੂ ਮਾਨਿਓ ਗ੍ਰੰਥ। ਹਾਂਜੀ, ਬਿਲਕੁਲ।
ਫਿਰ ਅਸੀਂ ਵੱਡੀਆਂ ਵੱਡੀਆਂ ਗੱਡੀਆਂ ਦੇ ਵੀ ਜਿਹੜੇ ਚਿੱਟੇ ਚੋਲੇ ਪਾ ਕੇ ਬਾਬਾ ਜੀ ਫਿਰਦੇ ਨੇ, ਬਾਬੇ ਫਿਰਦੇ ਨੇ Punjab ਦੇ ਵਿੱਚ, ਉਹਨਾਂ ਨੂੰ ਬਾਬੇ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਉਹਨਾਂ ਦੇ ਪੈਰੀ ਹੱਥ ਅਸੀਂ ਕਿਉਂ ਲਾਉਣੇ ਆ ਜਦ ਗੁਰੂ ਨੇ ਕਹਿਤਾ ਕਿ ਮੱਥਾ ਤੁਸੀਂ ਮੈਨੂੰ ਟੇਕਣਾ ਹੈ, ਗੁਰੂ ਗ੍ਰੰਥ ਸਾਹਿਬ ਨਤਮਸਤਕ ਹੋਣਾ, ਅਸੀਂ ਉਹਨਾਂ ਦੇ ਪੈਰੀ ਮੱਥਾ ਕਿਉਂ ਟੇਕਦੇ ਹਾਂ?
ਹਾਂਜੀ ਹਾਂਜੀ
ਕੀ ਅਸੀਂ ਉਹਨਾਂ ਨੂੰ ਜ਼ਿਆਦਾ ਤਵੱਜੋ ਦੇ ਰਹੇ ਹਾਂ? ਉਹ ਦੱਸੋ ਸੰਗਤਾਂ ਨੂੰ ਜ਼ਰੂਰ ਵੀ ਉਹ ਜਿਹੜੀਆਂ ਗੁੰਮਰਾਹ ਹੋ ਰਹੀਆਂ ਨੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੀ ਸੰਗਤਾਂ, ਸ਼ਾਇਦ ਮੇਰੀ ਇਹ ਗੱਲ ਕਈਆਂ ਨੂੰ ਚੰਗੀ ਨਹੀਂ ਲੱਗੇਗੀ, ਉਹ ਕਮੈਂਟ ਕਰ ਸਕਦੇ ਨੇ, ਉਹਨਾਂ ਦਾ ਹੱਕ ਹੈ, ਫਰੀਡਮ ਹੈ ਸਭ ਕੋਲ, ਹੈ ਨਾ, ਪਰ ਕੀ ਉਹ ਠੀਕ ਹੈ ਜਾਂ ਗਲਤ?
ਹਾਂਜੀ, ਬਿਲਕੁਲ ਜੀ। ਹੁਣ ਗੁਰਬਾਣੀ ਦੇ ਵਿੱਚ ਆਉਂਦਾ ਜੀ, ਆਏ ਮਿਲ ਗੁਰੂ ਕੇ ਪਿਆਰੇ, ਗੁਰਸਿੱਖ ਗੁਰੂ ਪਿਆਰੇ ਆ ਆ ਮਿਲ।
ਜੀ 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 ਮੈਨੂੰ ਮਿਲ ਆ ਕੇ ਜੀ,
ਹਾਂ, ਕਿਉਂ? ਕਿਉਂਕਿ ਮੈਨੂੰ ਕੋਈ ਗੁਰੂ ਦੀ ਗੱਲ ਸੁਣਾ।
ਬਿਲਕੁਲ,
ਜਦੋਂ ਮੈਨੂੰ ਕੋਈ ਗੁਰੂ ਦੀ ਗੱਲ ਸੁਣਾਊ, ਮੈਂ ਸੀਸ ਆਪਣਾ ਵੱਢ ਕੇ, ਮਹਾਰਾਜ ਕਹਿੰਦੇ, ਮੈਂ ਉਹਨੂੰ ਮੂੜਾ ਬਣਾ ਦੇਵਾਂ।
ਹੂੰ ਜੀ ਮੂੜਾ ਬਣਾ ਦਿਆਂ, ਪੰਚਮ ਪਾਤਸ਼ਾਹ, ਹਾਂਜੀ ਜੀ
ਹਾਂ, ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਮੈਂ ਮੂੜਾ ਬਣਾ ਦੇਵਾਂ ਸੀਸ ਦਾ, ਉਹਨੂੰ ਬਿਠਾਵਾਂ।
ਜੀ। ਆਪਾਂ ਪੰਕਤੀ ਵੀ ਦੱਸ ਦਈਏ, ਸੌਰੀ, ਪੰਕਤੀ ਵੀ ਦੱਸ ਦਈਏ।
ਹਾਂ ਹਾਂਜੀ,
ਤੈਂ ਸੋ ਕੀ ਬਾਜ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਬੜੈ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ।
ਉਹ ਨਾਨਕ ਜੈ ਕਰ ਬੈਸਣ ਦੀਜੈ ਸੇਵ ਕਰੀਜੈ।
ਜੀ
ਕਿ ਮੈਂ ਕਹ ਮੈਂ ਆਪਣਾ ਸੀਸ ਵੱਢ ਕੇ ਉਹਨੂੰ ਮੂੜਾ ਬਣਾ ਦੇਵਾਂ, ਮੈਂ ਗੁਰੂ ਦੀ ਗੱਲ ਸੁਣਾਵੇ।
ਹੂੰ ਜਿਹੜਾ ਮੈਨੂੰ ਗੁਰੂ ਦੀ ਗੱਲ ਸੁਣਾ। ਵਾਹ ਵਾਹ ਜੀ
ਤੇ Punjab ਦੇ ਵਿੱਚ ਠੀਕ ਹੈ, ਹੁਣ ਪ੍ਰਚਾਰਕ ਸ਼੍ਰੇਣੀ ਬਾਣੇ ਪਾ ਕੇ ਅਸੀਂ ਬਾਬੇ ਕਹਿਣ ਲੱਗ ਪਏ।
ਜੀ। ਮੈਂ ਸਰੀਰਕ ਤੌਰ ਤੇ ਸੰਤ ਜਰਨੈਲ ਸਿੰਘ ਜੀ ਦੇ ਦਰਸ਼ਨ ਨਹੀਂ ਕੀਤੇ, ਪਰ ਮੈਂ ਉਹਨਾਂ ਦੀ ਜਿੰਨੀਆਂ ਵੀਡੀਓ ਜਾਂ ਜਿੰਨਾ ਉਹਨਾਂ ਦੇ ਬਾਰੇ ਸੁਣਿਆ, ਉਹ ਮੱਥਾ ਨਹੀਂ ਸੀ ਟਿਕਾਉਂਦੇ, ਉਹ ਰਸਤਾ ਬਦਲ ਲੈਂਦੇ ਸੀ।
ਹਾਂਜੀ, ਹੂੰ ਹੂੰ ਬਿਲਕੁਲ।
ਕੀ ਸੱਚ ਹੈ? ਸੱਚ।
ਅੱਜ ਦੇ ਸਮੇਂ 'ਤੇ ਜਿਹੜੇ ਪੂਰਨ ਸਾਧੂ ਨੇ, ਸੰਤ ਹੈਗੇ ਨੇ, ਉਹ ਵੀ ਮੱਥਾ ਨਹੀਂ ਟਿਕਾਉਂਦੇ,
ਹੂੰ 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 ਉਹ ਵੀ ਨਹੀਂ ਟਿਕਾਉਂਦੇ ਜਿਹੜੇ ਪੂਰਨ ਨੇ,
ਨਹੀਂ ਟਿਕਾਉਂਦੇ। ਹਾਂ, ਜਿਹੜੇ ਗੁਰਬਾਣੀ ਨੂੰ ਸਮਰਪਿਤ ਨੇ,
ਹਾਂ, ਜਿਹੜੇ ਗੁਰੂ ਦੇ ਨਾਲ ਪੂਰੇ ਲੜ ਲੱਗੇ ਹੋਏ ਜੀ।
ਲੜ ਲੱਗੇ ਹੋਏ ਨੇ, ਉਹ ਗੁਰੂ ਨਹੀਂ ਮੱਥਾ ਟਿਕਾਉਂਦੇ।
ਤੇ ਜਿਹੜੇ ਟਿਕਾਉਂਦੇ ਆ ਤੁਸੀਂ ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਇਹ ਕਿਹਾ ਕਿ ਉਹ ਗੁਰੂ ਦੀ ਮੰਨਦੇ ਨਹੀਂ
ਤੁਹਾਡੇ ਕੋਲ ਮੱਥਾ ਟੇਕਦਾ?
ਹੈ।
ਤੁਹਾਨੂੰ ਕੋਈ ਮੱਥਾ ਟੇਕਦਾ? ਤੁਸੀਂ ਗਿਆਨ ਗਿਆਨੀ ਚੰਨਪ੍ਰੀਤ ਨੂੰ ਕਥਾਵਾਚਕ ਹੋ ਤੁਸੀਂ, ਕੋਈ ਤੁਹਾਨੂੰ ਮੱਥਾ ਟੇਕਦਾ?
ਸਾਨੂੰ ਸਾਡੇ ਮਹਾਂਪੁਰਖਾਂ ਨੇ ਇੱਕ ਬਚਨ ਕਿਹਾ। ਹਾਂ, ਨਾ ਜੀ, ਸਾਨੂੰ ਤਾਂ ਇੱਕੋ ਗੱਲ ਹੁੰਦੀ ਹੈ ਕਿ ਸਾਨੂੰ ਸਾਡੇ ਮਹਾਂਪੁਰਸ਼ਾਂ ਨੇ ਇੱਕ ਗੱਲ ਕਹੀ ਸੀ,
ਜੀ ਹੂੰ
ਕਹਿੰਦੇ ਤੁਹਾਨੂੰ ਜਦੋਂ ਕੋਈ ਆ ਕੇ ਥੱਲੇ ਨਾ ਪੈਰਾਂ ਨੂੰ ਹੱਥ ਲਾਉਣ ਲੱਗਦਾ, ਤੁਸੀਂ ਇੱਕ ਗੱਲ ਕਹਿਣੀ ਹੈ, ਪੰਜ ਪਾਠ ਸ਼੍ਰੀ ਜਪੁਜੀ ਸਾਹਿਬ ਦੇ ਕਰ ਲਾ,
ਜੀ, ਠੀਕ ਹੈ ਜੀ,
ਦੇਣਦਾਰ ਹੋਵੇਗਾ ਗੁਰੂ ਦਾ।
ਹੂੰ ਹੂੰ
ਪਰ ਸਾਡੀ ਲੋਕਾਂ ਦੀ ਵੀ ਇੰਨੀ ਕੁ ਗਿਰਾਵਟ ਥੱਲੇ ਡਿੱਗ ਗਈ ਕਿ ਅਸੀਂ ਉਮਰ ਦਾ ਲਿਹਾਜ਼ਾ ਵੀ ਨਹੀਂ ਦੇਖਦੇ,
ਹੂੰ ਹਟਦੇ ਵੀ ਨਹੀਂ ਅਸੀਂ, ਬਿਲਕੁਲ ਠੀਕ ਹੈ,
ਉਮਰ ਦਾ ਲਿਹਾਜ਼ਾ ਵੀ ਨਹੀਂ ਦੇਖਦੇ ਕਿ ਇੱਕ ਬੱਚਾ ਕੀਰਤਨ ਕਰਕੇ ਉਤਰਿਆ ਵਾ, ਅਸੀਂ ਉਹਨੂੰ ਬਾਬਾ ਕਹਿ ਕੇ ਸੰਬੋਧਨ ਕਰ ਦਿੰਦੇ ਹਾਂ।
ਹੂੰ ਹੂੰ ਬਿਲਕੁਲ ਬਿਲਕੁਲ,
ਭਾਈ ਸਾਹਿਬ ਸ਼ਬਦ ਵੀ ਬਹੁਤ ਵੱਡਾ।
ਬਹੁਤ ਵੱਡਾ ਸ਼ਬਦ ਹੈ ਜੀ।
ਭਾਈ ਸਾਹਿਬ ਦਾ ਮਤਲਬ ਕਿ ਗੁਰੂ ਨੂੰ ਭਾ ਗਿਆ।
ਹੂੰ
ਗੁਰੂ ਨੂੰ ਭਾਏ ਕਿਹੜੇ ਨੇ? ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਜ਼ਿੰਦਗੀ ਲੇਖੇ ਲਾ ਦਿੱਤੀ।
ਵਾਹਿਗੁਰੂ, ਹੂੰ
ਪਝੱਤਰ ਜੀ ਭਾਈ ਮਨੀ ਸਿੰਘ ਨੇ ਆਪਣੇ ਪਰਿਵਾਰ ਦੇ ਦਿੱਤੇ।
ਜੀ
ਫਿਰ ਉਹ ਭਾਈ ਭਾਏ ਨੇ ਗੁਰੂ ਨੂੰ, ਜਿਹੜੇ ਗੁਰੂ ਨੂੰ ਭਾ ਗਏ ਨੇ। ਹੁਣ ਅਸੀਂ ਏਸੀ ਕਮਰਿਆਂ ਦੇ ਵਿੱਚ ਬਹਿ ਕੇ ਉਪਦੇਸ਼ ਦੇਣ ਵਾਲੇ ਅਸੀਂ ਗੁਰੂ ਨੂੰ ਭਾ ਗਏ ਹਾਂ।
ਜੀ।
ਬਾਬਾ ਸ਼ਬਦ ਦਾ ਵੀ ਭਾਵ ਬਹੁਤ ਵੱਡਾ।
ਬਹੁਤ ਵੱਡਾ ਅਰਥ ਹੈ ਜੀ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਬਾਬੇ ਸਾਡੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਬੁੱਢਾ ਜੀ, ਇਹ ਸਾਡੇ ਬਾਬੇ ਨੇ।
ਜੀ ਜੀ ਵਾਹਿਗੁਰੂ। ਹੂੰ ਪਰ ਅਸੀਂ ਅਸੀਂ ਬਾਬੇ ਕਿਸੇ ਹੋਰ ਨੂੰ ਬਣਾਈ ਫਿਰਦੇ ਹਾਂ।
ਜੀ ਹਾਂ, ਜਿਹੜੇ ਸੰਤ ਮਹਾਂਪੁਰਖ ਨੇ।
ਮੈਂ ਮੈਂ ਆਮ ਜ਼ਿੰਦਗੀ 'ਚ ਦੇਖਦਾ ਸੰਤ ਜੀ, ਆਮ ਜ਼ਿੰਦਗੀ ਦੇ ਵਿੱਚ ਮੈਂ ਗਿਆਨੀ ਜੀ ਦੇਖਦਾ ਕਿ ਅਗਰ ਅਸੀਂ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਨ ਜਾ ਰਹੇ ਹਾਂ ਤਾਂ ਅਸੀਂ ਪਹਿਲਾਂ ਹੀ ਸੋਚ ਕੇ ਜਾਂਦੇ ਕਿ ਮੱਥਾ ਟੇਕ ਕੇ ਬਾਬਿਆਂ ਕੋਲ ਜਾਣਾ, ਗੁਰੂ ਨੂੰ ਆਪਣੀ ਤਕਲੀਫ ਜਿਹੜੀ ਨਹੀਂ ਦੱਸਣੀ, ਉਹਨਾਂ ਨੂੰ ਜਾ ਕੇ ਸਰੀਰਕ ਤੌਰ ਤੇ ਦੱਸਣੀ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਸੱਚ ਹੈ,
ਇਹ ਸੱਚ ਹੈ ਕਿ ਝੂਠ ਹੈ ਜੀ? ਫਿਰ ਯਾਨੀ ਕਿ ਸਾਡਾ ਗੁਰੂ ਤੇ ਵਿਸ਼ਵਾਸ ਨਹੀਂ ਹੈ ਜੀ।
ਕਿਉਂਕਿ ਸਾਨੂੰ ਸੰਬੋਧਨ ਨਹੀਂ ਹੋ ਰਿਹਾ,
ਜੀ
ਕਿਉਂਕਿ ਇਹ ਸਾਨੂੰ ਦੱਸਿਆ ਨਹੀਂ ਨਾ ਗਿਆ ਕਿ ਗੁਰੂ ਵੀ ਗੱਲ ਕਰਦਾ।
ਹੁਣ ਗਿਆਨੀ ਜੀ ਤੁਸੀਂ ਗੱਲ ਜੀ ਇੱਕ ਗੱਲ ਹੋਰ ਦੱਸੋ ਤੁਸੀਂ, ਉਹ ਤਾਂ ਦੇਖੋ ਆਤਮਾ ਚਾਹੀਦੀ ਹੈ ਗੱਲਾਂ ਕਰਨ ਲਈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਗੱਲਾਂ ਕਰਦੇ ਨੇ,
ਹੁਣ ਜੀ।
ਗੁਰੂ ਭਾਵਨਾ ਚਾਹੀਦੀ ਆ। ਭਗਤ ਧੰਨਾ ਜੀ ਨੇ ਗੱਲਾਂ ਕੀਤੀਆਂ ਭਾਵਨਾ ਸਹਿਤ, ਭੋਲੇ ਭਾਏ ਮਿਲੇ ਰਘੁਰਾਇਆ, ਭੋਲੇ ਭਾਨੂੰ ਪ੍ਰਮਾਤਮਾ ਮਿਲਿਆ।
ਹੂੰ ਹੂੰ ਰਘੁਰਾਇਆ। ਹੂੰ
ਜਦੋਂ ਭਗਤ ਧੰਨਾ ਜੀ ਨੇ ਸੁਣਿਆ ਕਿ ਨਾਮੇ ਨੇ ਵੀ ਪਾ ਲਿਆ, ਕਬੀਰ ਨੇ ਵੀ ਪਾ ਲਿਆ, ਰਵਿਦਾਸ ਨੇ ਵੀ ਪਾ ਲਿਆ, ਰਾਮਾਨੰਦ ਨੇ ਵੀ ਪਾ ਲਿਆ, ਕਿ ਹੁਣ ਮੈਂ ਨਹੀਂ ਪਾ ਸਕਦਾ?
ਜੀ ਜੀ ਹੂੰ ਧੰਨਾ ਭਗਤ ਜੀ ਨੇ ਪੱਥਰ ਚੋਂ
ਪਾਇਆ, ਭਾਵਨਾ ਸੀ,
ਹੂੰ ਆਸਥਾ ਸੀ ਗੁਰੂ ਤੇ, ਹੂੰ
ਬਿਲਕੁਲ ਸੀ ਕਿ ਮੈਨੂੰ ਮੇਰਾ ਗੁਰੂ ਮਿਲੂ, ਉਹ ਮਿਲਿਆ ਵੀ ਆ ਕੇ,
ਹੂੰ ਮਿਲਿਆ ਵੀ ਆ ਕੇ, ਕੋਈ ਸ਼ੱਕ ਨਹੀਂ।
ਗੁਰੂ ਨੇ ਕਾਰਜ ਕੀਤੇ ਵੀ।
ਹੂੰ ਅੱਛਾ, ਕੀ ਇਹ ਸੱਚ ਹੈ ਜੀ ਬਾਬਾ ਨਾਨਕ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਸ਼ ਬਹੁਤ ਵੱਡੀ ਸ਼ਕਤੀ ਨੇ ਤੇ ਸੰਗਤਾਂ ਨਤਮਸਤਕ ਉਹਨਾਂ ਨੂੰ ਹੁੰਦੀ ਹੈ, ਉਹਨਾਂ ਦੇ ਦਰਸ਼ਨ ਦਿਦਾਰੇ ਵੀ ਕਈ ਲੋਕਾਂ ਨੇ ਕੀਤੇ ਹੈ, ਕਈ ਸੰਗਤਾਂ ਨੇ ਕੀਤੇ ਹੈ।
ਹਾਂਜੀ ਬਿਲਕੁਲ ਜੀ, ਹੂੰ ਹਾਂਜੀ ਹਾਂਜੀ
ਵਾਕਈ ਗੁਰੂ ਨਾਨਕ ਸਾਹਿਬ ਨੇ ਦਰਸ਼ਨ ਦਿੱਤੇ ਸੀ ਬਾਬਾ ਨਾਨਕ ਸਿੰਘ?
ਬਿਲਕੁਲ, ਇਹ 'ਚ ਕੋਈ ਕੋਈ ਝੂਠ ਨਹੀਂ, ਬਿਲਕੁਲ।
ਸੱਚ ਹੈ ਗੱਲ
ਦੋ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੂੰ ਪ੍ਰਤੱਖ ਦਰਸ਼ਨ ਦਿੱਤੇ, ਤੇ ਦੂਜੇ ਬਾਬਾ ਜਵੰਤ ਸਿੰਘ ਜੀ, ਦੋਨੇ ਇਕੱਠੇ ਇਕੱਠੇ ਬੈਠੇ ਸੀਗੇ ਇਹ ਚੀਜ਼ ਨੂੰ ਆਰਾਧਨ ਲੈ ਕੇ, ਇਹ ਚੀਜ਼ ਦਾ ਸੰਕਲਪ ਲੈ ਕੇ ਦੋਨੇ ਬੈਠੇ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਕਰ ਰਹੇ
ਜੀ? ਇੱਕ ਬਾਬਾ ਨਾਨਕ ਸਿੰਘ ਜੀ, ਅੱਛਾ ਜੀ, ਹੂੰ ਹੂੰ ਯਾਨੀ ਇਹ ਗੱਲ ਹੋਰ ਦੱਸੋ, ਤੁਸੀਂ ਦਮਦਮੀ ਟਕਸਾਲ ਤੋਂ ਆਪਣੀ ਵਿੱਦਿਆ ਪ੍ਰਾਪਤ ਕੀਤੀ ਹੈ, ਅੱਜ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਸੰਗਤਾਂ ਨੂੰ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੋੜਦੇ ਹੋ ਤੇ ਦਮਦਮੀ ਟਕਸਾਲ ਦੀ ਜਿਹੜੀ ਤੁਸੀਂ ਸਿੱਖਿਆ ਲਈ ਉਹ ਤੁਸੀਂ ਸੰਗਤਾਂ ਨੂੰ ਦੱਸਦੇ ਵੀ ਹੋ।
ਜੀ। ਹਾਂਜੀ ਜੀ, ਹੂੰ ਜੀ।
ਸੰਤ ਜਰਨੈਲ ਸਿੰਘ ਜੀ ਦੀ ਸ਼ਖਸੀਅਤ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮੈਨੂੰ ਲੱਗਦਾ ਕਿ ਤੁਹਾਡਾ ਬਰਥ ਵੀ ਚੁਰਾਸੀ ਤੋਂ ਬਾਅਦ ਹੈ, ਪਰ ਤੁਸੀਂ ਤਿਰਾਨਵੇਂ ਦਾ ਪੜ੍ਹਿਆ ਵੀ ਤੁਸੀਂ ਉਹਨਾਂ ਬਾਰੇ, ਆਪਣੇ ਨਿਕਟਵਰਤੀਆਂ ਤੋਂ ਸੰਥਿਆ ਵੇਲੇ, ਵਿੱਦਿਆ ਲੈਂਦੇ ਵੇਲੇ ਸੁਣਿਆ ਵੀ।
ਮੇਰਾ ਤਿਰਾਨਵੇਂ ਦਾ ਬਰਥ। ਹਾਂਜੀ ਹਾਂ, ਸੁਣਿਆ ਵੀ, ਬਿਲਕੁਲ ਸੁਣਿਆ
ਕਈ ਲੋਕ ਉਹਨਾਂ ਨੂੰ ਏਜੰਟ ਕਹਿੰਦੇ ਆ, ਬੜੀ ਵੱਡੀ ਗਿਣਤੀ ਹੈ ਸੰਗਤ ਦੀ ਉਹਨਾਂ ਨੂੰ ਸ਼ਹੀਦ ਕਹਿੰਦੇ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ, ਜਿਵੇਂ ਤੁਸੀਂ ਕਹਿ ਕੇ ਲੱਖਾਂ ਸੰਗਤਾਂ ਉਹਨਾਂ ਨੂੰ ਸੁਣਦੀਆਂ ਸੀ।
ਜੀ। ਹਾਂਜੀ ਬਿਲਕੁਲ ਸੁਣਦੇ ਸੀ, ਹੁਣ ਵੀ ਸੁਣਦੀਆਂ।
ਬਿਲਕੁਲ। ਔਰ ਮੈਂ ਇਹ ਵੀ ਸੁਣਿਆ ਕਿ ਅੱਜ ਤੱਕ ਉੱਨੀ ਸੌ ਚੁਰਾਸੀ ਤੋਂ ਬਾਅਦ ਆਪਾਂ ਦੋ ਹਜ਼ਾਰ ਪੱਚੀ 'ਚ ਬੈਠੇ ਹਾਂ ਕਿ ਜੇ ਸਭ ਤੋਂ ਵੱਧ ਕਿਸੇ ਦੀ ਫੋਟੋ ਵਿਕਦੀ ਹੈ ਤਾਂ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਵਿਕਦੀ ਹੈ।
ਹਾਂਜੀ, ਤਾਂ ਸੰਤ ਜਰਨੈਲ ਸਿੰਘ ਜੀ
ਇਹ ਸਹੀ ਹੈ?
ਬਿਲਕੁਲ। ਸਰਕਾਰਾਂ ਡਰਦੀਆਂ ਕਿਤੋਂ ਨੇ?
ਹੂੰ ਜੀ।
ਸੰਤ ਜਰਨੈਲ ਸਿੰਘ ਦੀ ਫੋਟੋ ਤੋਂ।
ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੀ ਸ਼ਖਸੀਅਤ ਨੂੰ, ਕਿਵੇਂ ਦੇਖਦੇ ਹੋ? ਕੋਈ ਕਾਂਗਰਸ ਏਜੰਟ ਕਹਿ ਰਿਹਾ, ਕੋਈ ਕਹਿੰਦਾ ਸ਼ਹੀਦ ਨਹੀਂ ਹੈ, ਕੋਈ ਕਹਿੰਦਾ ਭੱਜ ਗਏ ਜੀ, ਇੱਧਰ ਚਲੇ ਗਏ, ਉਹਨਾਂ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੇ ਤੁਸੀਂ ਉਹਨਾਂ ਦੀ,
ਮੈਂ ਉਹਨਾਂ ਨੂੰ ਸ਼ਹੀਦ ਮੰਨਦਾ, ਜੇ ਤੁਸੀਂ ਮੈਨੂੰ ਪੁੱਛੋ ਮੈਂ ਉਹਨਾਂ ਨੂੰ ਸੰਤ ਮੰਨਦਾ, ਸ਼ਹੀਦ ਮੰਨਦਾ।
ਮੈਂ ਤੁਹਾਨੂੰ ਹੁਣ ਮੈਂ ਜੋ ਉਹਨਾਂ ਦੇ ਜੀਵਨ ਬਾਰੇ ਸੁਣਿਆ, ਜਿਹੜੇ ਉਹਨਾਂ ਕੋਲ ਰਹੇ ਨੇ, ਮੈਂ ਉਹਨਾਂ ਨੂੰ ਵੀ ਮਿਲਿਆ।
ਜੀ। ਹੂੰ ਅੱਛਾ, ਤੁਹਾਡੀ ਮੁਲਾਕਾਤ ਹੋਈ ਉਹਨਾਂ ਨਾਲ?
ਹਾਂਜੀ, ਸੰਤ ਗਿਆਨੀ ਮਨਮੋਹਨ ਸਿੰਘ ਜੀ ਬਾਰਨ ਵਾਲੇ ਨੇ, ਚੁਰਾਸੀ ਸਮੇਂ ਉੱਥੇ ਸੀਗੇ ਅੰਦਰ, ਬਾਬਾ ਠਾਕਰ ਸਿੰਘ ਜੀ ਪਟਿਆਲੇ ਵਾਲੇ, ਤੇ ਹੋਰ ਵੀ ਕਈ ਇੰਨੇ ਗੁਰਸਿੱਖ ਚੜ੍ਹਦੀ ਕਲਾ ਵਾਲੇ ਜਿਹੜੇ ਪ੍ਰਚਾਰਕ ਦੀ ਲਾਈਨ ਦੇ ਵਿੱਚ ਜਦੋਂ ਮੈਨੂੰ ਮਿਲਦੇ ਨੇ, ਬਾਬਾ ਮੁਖਤਿਆਰ ਸਿੰਘ ਜੀ,
ਜੀ। ਜੀ। ਅੱਛਾ ਜੀ। ਜੀ। ਹੂੰ ਹੂੰ ਜੀ,
ਮੁਖਤਿਆਰ ਸਿੰਘ ਮੁਖੀ ਜੀ ਇਸ ਟਾਈਮ ਅਮਰੀਕਾ ਇੰਡੀਆਨਾ ਦੇ ਵਿੱਚ,
ਅਮਰੀਕਾ 'ਚ, ਹਾਂਜੀ ਹਾਂਜੀ, ਜਿਹਨਾਂ ਲੰਬਾ ਦਾੜਾ।
ਹਾਂਜੀ, ਉਹ ਤੇ ਹੋਰ ਬੇਅੰਤ ਕਈ ਗੁਰਸਿੱਖ ਪਿਆਰੇ ਮਿਲੇ ਜਿਹੜੇ ਸੰਤ ਜਰਨੈਲ ਸਿੰਘ ਮਹਾਰਾਜ ਦੇ ਨਾਲ ਰਹੇ।
ਹਾਂਜੀ ਜੀ ਜੀ।
ਜਦੋਂ ਉਹਨਾਂ ਦੇ ਵਿਚਾਰ ਨੂੰ ਸੁਣਿਆ,
ਹੂੰ
ਗੁਰਬਾਣੀ ਨੂੰ ਤੱਕਿਆ,
ਜੀ,
ਜਦੋਂ ਬਾਣੀ ਦੀ ਇੱਕ ਇੱਕ ਤੁਕ ਪੜ੍ਹੀ ਨਾ,
ਜੀ,
ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਇਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਹੂੰ ਜੀ, ਇੱਕ ਬਿਨ ਕੋ ਲੱਛਣ ਬ੍ਰਹਮ ਗਿਆਨ। ਜੀ।
ਇੱਕ ਇੱਕ ਤੁਕ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਜੀਵਨ ਤੇ ਢੁਕਦੀ ਸੀ।
ਹੂੰ ਢੁਕਦੀ ਸੀ।
ਜਦੋਂ ਬਾਣੀ ਨੂੰ ਅਸੀਂ ਪੜ੍ਹਿਆ, ਕਹਿੰਦੇ ਜਿੰਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ।
ਹੂੰ ਜੀ, ਜੀ।
ਜੋ ਸੰਤਾਂ ਦਾ ਜੀਵਨ ਪੜ੍ਹਿਆ, ਭਾਈ ਜਸਵੀਰ ਸਿੰਘ ਜੀ ਰੋਡੇ ਉਹਨਾਂ ਨੇ ਲਿਖਿਆ,
ਜੀ, ਭਤੀਜਾ ਉਹਨਾਂ ਦਾ।
ਉਹਨਾਂ ਦੇ ਭਤੀਜੇ ਉਹਨਾਂ ਨੇ ਲਿਖਿਆ।
ਜੀ ਜੀ।
ਜਦੋਂ ਉਹ ਤੀ ਨੂੰ ਤੱਕਿਆ ਕਿ ਹਾਂ ਬਿਲਕੁਲ ਸੰਤ ਜਰਨੈਲ ਸਿੰਘ ਮਹਾਰਾਜ ਗੁਰਬਾਣੀ ਨੂੰ ਇੱਕ ਇੱਕ ਅੱਖਰ ਨੂੰ ਆਪਣੇ ਜੀਵਨ ਦੇ ਵਿੱਚ ਉਤਾਰਿਆ ਹੋਇਆ ਸੀ
ਹੂੰ ਜੀ ਜੀ।
ਸੰਤ ਗਿਆਨੀ ਜਰਨੈਲ ਸਿੰਘ ਜੀ।
ਹੂੰ ਕੀ ਸੰਤ ਗਿਆਨੀ ਜਰਨੈਲ ਸਿੰਘ ਜੀ
ਜਿੱਦਣ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀਆਂ ਦਾ ਵਿਆਹ ਸੀ ਨਾ,
ਜੀ,
ਉਦਣ ਨਿਕਟਵਰਤੀ ਸਿੰਘਾਂ ਨੂੰ ਪਤਾ ਕੀ ਕਹਿੰਦੇ?
ਜੀ,
ਕਹਿੰਦੇ ਮੈਨੂੰ ਖੁਸ਼ੀ ਬਹੁਤ ਅੱਜ,
ਹੂੰ
ਮੈਨੂੰ ਖੁਸ਼ੀ ਬਹੁਤ ਆ।
ਹੂੰ
ਉਹ ਕਹਿੰਦੇ ਜੀ ਵਿਆਹ ਦੀ? ਕਹਿੰਦੇ ਨਹੀਂ।
ਹੂੰ
ਕਹਿੰਦੇ ਪਹਿਲਾਂ ਮੈਨੂੰ ਦੁੱਖ ਸੀ ਮੇਰਾ ਨਿਤਨੇਮ ਨਹੀਂ ਸੰਪੂਰਨ ਹੋਣਾ, ਪਰ ਮੇਰਾ ਨਿਤਨੇਮ ਸੰਪੂਰਨ ਹੋ ਗਿਆ, ਮੈਨੂੰ ਇਹ ਖੁਸ਼ੀ ਹੈ।
ਅੱਛਾ।
ਦੇਖੋ ਜਿਹੜੇ ਨਿਤਨੇਮ ਨੂੰ, ਬਾਣੀ ਨੂੰ ਇੰਨਾ ਪਿਆਰ ਕਰਦੇ ਨੇ, ਉਹ ਕਿਵੇਂ ਜੰਗ ਦੇ ਵਿੱਚੋਂ ਭੱਜ ਜਾਣਗੇ?
ਹੂੰ ਪਰ ਮੈਂ ਤੁਹਾਨੂੰ ਇਹ ਸਵਾਲ ਪੁੱਛਣ ਲੱਗਾ ਸੀ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ ਨਿਕਲ ਕੇ ਜਾ ਸਕਦੇ ਸੀ ਜਾਂ ਨਹੀਂ?
ਨਹੀਂ, ਨਹੀਂ ਜੀ,
ਹੂੰ
ਨਹੀਂ ਗਏ,
ਨਹੀਂ ਜਾ ਸਕਦੇ ਸੀ ਕਿ ਨਹੀਂ?
ਨਹੀਂ ਜਾ ਸਕਦੇ
ਅਰਦਾਸ ਕਰਤੀ ਸੀ ਉਹਨਾਂ ਨੇ।
ਬਿਲਕੁਲ।
ਹੂੰ
ਉਹਨਾਂ ਨੇ ਆਪਣਾ ਜੀਵਨ ਲੇਖੇ ਲਾਇਆ ਹੋਇਆ ਸੀਗਾ,
ਹੂੰ ਕਹਿੰਦੇ ਨਾਲ ਦੇ ਸਿੰਘਾਂ ਦਾ ਵੀ ਕਹਿਣਾ ਨਹੀਂ ਸੀ ਮੰਨਿਆ ਐਂਡ ਜਦੋਂ ਅੰਤਲਾ ਸਮਾਂ ਸੀ ਸਰੀਰਕ ਤੌਰ ਤੇ, ਉਹ ਕਹਿੰਦੇ ਵੀ ਆਹ ਗੱਲ ਤੋਂ ਇਲਾਵਾ ਕੋਈ ਗੱਲ ਕਹਿ ਦੇ।
ਬਿਲਕੁਲ ਬਹੁਤ ਜ਼ੋਰ ਲਾਇਆ ਸੀ, ਬਿਲਕੁਲ। ਨਾ ਉਹ ਕਿਸੇ ਲਾਲਚ ਦੇ ਵਿੱਚ ਆਏ।
ਹੂੰ ਆਫਰਾਂ ਹੋਈ ਉਹਨਾਂ ਨੂੰ।
ਬਹੁਤ ਆਫਰਾਂ, ਕਿੰਨੇ ਲੱਖ ਡਾਲਰ ਕਹਿੰਦੇ ਅਮਰੀਕਾ ਦਾ ਉਹਨਾਂ ਨੂੰ ਉਸੇ ਟਾਈਮ ਦਿੰਦੇ ਸੀ।
ਜੀ। ਹੂੰ ਹੂੰ
ਸੈਂਸਰ ਲਗਾ ਕੇ ਮੁੱਖ ਮੰਤਰੀ ਬਣਾਉਣ ਨੂੰ ਤਿਆਰ ਸੀਗੇ
ਜੀ।
ਸੰਤਾਂ ਨੂੰ, ਸਾਰਾ ਕੁਝ ਲੱਤ ਮਾਰਤੀ।
ਪਰ ਠੁਕਰਾਇਆ। ਹੂੰ
ਕਿਉਂ? ਕਿਉਂਕਿ ਗੁਰੂ ਨੂੰ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ।
ਜੀ।
ਅੱਜ ਇਹ ਕਹਿੰਦੇ ਨੇ ਕਿ ਸੰਪਰਦਾਵਾਂ ਆਪਣੀ ਮਰਿਆਦਾ ਚਲਾਉਂਦੀਆਂ ਨੇ।
ਹੂੰ
ਉਹੀ ਸੰਤ ਜਰਨੈਲ ਸਿੰਘ ਦਮਦਮੀ ਟਕਸਾਲ ਵਾਲੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਅਸਲ ਦੇ ਵਿੱਚ ਬਚਾਉਣ ਵਾਲੇ ਹੀ ਸੰਤ ਗਿਆਨੀ ਜਰਨੈਲ ਸਿੰਘ ਨੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਹੀ ਵਾਰ ਦਿੱਤਾ।
ਜੀ। ਤੁਹਾਨੂੰ ਲੱਗਦਾ ਕਿ ਦਮਦਮੀ ਟਕਸਾਲ ਦਾ ਨਾਮ ਜ਼ਿਆਦਾ ਵਧਿਆ ਸੰਤ ਜਰਨੈਲ ਸਿੰਘ ਦੇ ਟਾਈਮ ਉਹਨਾਂ ਤੋਂ ਬਾਅਦ?
ਹਾਂਜੀ, ਬਿਲਕੁਲ ਬਿਲਕੁਲ, ਚਾਰ ਚੰਨ ਲਾ ਦਿੱਤੇ ਸੀ
ਹੂੰ
ਨੌਜਵਾਨ ਪੀੜ੍ਹੀ ਨੂੰ। ਜੇਕਰ ਗੁਰਸਿੱਖੀ ਦੀ ਲਾਈਨ ਦੇ ਵਿੱਚ ਜਜ਼ਬਾ ਭਰਨ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਨੇ।
ਹੂੰ ਕਹਿੰਦੇ ਲੂੰ ਕੰਡੇ ਖੜੇ ਹੋ ਜਾਂਦੇ ਸੀ, ਸਹੀ ਹੈ?
ਬਿਲ ਬਿਲਕੁਲ ਜੀ, ਇਹ ਗੱਲ ਜਦੋਂ ਉਹਨਾਂ ਨਿਕਟਵਰਤੀਆਂ ਤੋਂ ਸੁਣੀ ਜਾਂ ਅਸੀਂ ਪੜ੍ਹੀ, ਇੱਕ ਪੁਸਤਕ ਹੈ ਨੇੜਿਓਂ ਦੇਖਿਆ ਸੰਤ ਜਰਨੈਲ ਸਿੰਘ,
ਹੂੰ ਹੂੰ
ਉਹ ਪੁਸਤਕ ਪੜ੍ਹੀ, ਉਹਨਾਂ ਦੇ ਵਿੱਚ ਪੜ੍ਹਨ ਵਾਲਾ ਸੀ ਕਿ ਸੰਤ ਕਿਵੇਂ ਆਪਦੇ ਜਥੇ ਨੂੰ ਪਿਆਰ ਕਰਦੇ ਸੀ, ਕਿਵੇਂ ਮਰਿਆਦਾ ਦੇ ਵਿੱਚ ਰਹਿੰਦੇ ਸੀ।
ਜੀ। ਜੀ। ਔਰ ਆਪ ਕਹਿੰਦੇ ਸਾਧਾਰਨ ਬਹੁਤ ਸੀ,
ਬਹੁਤ ਕਦੇ ਚੋਲਾ ਪ੍ਰੈਸ ਕਰਕੇ ਨਹੀਂ ਸੀ ਪਾਇਆ, ਨਾਰਮਲ, ਕਦੇ ਦਸਤਾਰ ਸ਼ੀਸ਼ੇ 'ਚ ਨਹੀਂ ਸੀ ਬੰਨੀ,
ਨਾਰਮਲ। ਅੱਛਾ ਜੀ, ਇਹ ਸਾਦਗੀ ਸੀ ਉਹਨਾਂ 'ਚ ਜੀ।
ਸਾਦਗੀ ਸੀ, ਹਰ ਵੇਲੇ ਭਜਨ ਕਰਦੇ।
ਪਰ ਅੱਜ ਕੱਲ ਅੱਜ ਕੱਲ ਦੌਰ
ਅੱਜ ਕੱਲ੍ਹ ਤਾਂ ਜ਼ਿਆਦਾਤਰ ਟੌਰ ਰਹਿ ਗਈ।
ਚਿੱਟੀਆਂ ਚਿੱਟੀਆਂ ਵੱਡੀਆਂ ਗੱਡੀਆਂ ਡਿਫੈਂਡਰਾਂ ਹੁੰਦੀਆਂ, ਹਾਈਲੈਂਡਰਾਂ ਹੁੰਦੀਆਂ, ਤੇ ਜਿਹੜੇ ਨਹੀਂ, ਪਰ ਸਮਾਂ ਸੀ ਉਹ ਹੈ ਜੀ।
ਹੂੰ ਬਿਲਕੁਲ, ਉਹ ਸਮਾਂ ਸੀ।
ਮੈਂ ਕਹਿੰਦਾ ਨਹੀਂ ਤੁਹਾਡਾ ਕੋਈ ਬਹੁਤਾ ਟਾਈਮ ਨਹੀਂ ਲੈਣਾ। New Zealand ਦੇ ਵਿੱਚੋਂ ਤੁਸੀਂ ਸਾਡੇ ਮਾਧਿਅਮ ਰਾਹੀਂ ਸਿੱਖ ਸੰਗਤਾਂ ਨੂੰ, Punjabi ਭਾਈਚਾਰੇ ਨੂੰ ਗਿਆਨੀ ਚੰਨਪ੍ਰੀਤ ਸਿੰਘ ਕੀ ਕਹਿਣਾ ਚਾਹਣਗੇ?
ਹਾਂਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਜ਼ਰੂਰ ਬੇਨਤੀ ਕਰਨਾ ਚਾਹੂੰਗਾ
ਜੀ।
ਕਿ ਆਪਾਂ ਵਿਦੇਸ਼ਾਂ ਦੀ ਧਰਤੀ ਤੇ ਬਹੁਤ ਨਾਮ ਵੀ ਕਮਾਇਆ, ਪੈਸਾ ਵੀ ਕਮਾਇਆ, ਸ਼ੋਹਰਤਾਂ ਵੀ ਬਣਾਈਆਂ, ਸਭ ਕੁਝ ਕੀਤਾ, ਪਰ ਹੁਣ ਸਾਨੂੰ ਜੀਵਨ ਬਣਾਉਣ ਦੀ ਜ਼ਰੂਰਤ ਹੈ।
ਜੀ। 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 ਬਿਲਕੁਲ।
ਤੇ ਉਹ ਜੀਵਨ ਬਣਨਾ ਜੀਵਨ ਵਾਲਿਆਂ ਨੂੰ ਪੜ੍ਹ ਕੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਉਤਾਰ ਕੇ,
ਹੂੰ ਹੂੰ
ਕਿ ਅਸੀਂ ਵੱਧ ਤੋਂ ਵੱਧ ਗੁਰੂ ਘਰ ਆਪਣੇ ਘਰਾਂ ਦੇ ਵਿੱਚ ਬਾਣੀ ਪੜ੍ਹਨੀ ਸ਼ੁਰੂ ਕਰੀਏ।
ਹੂੰ
ਜੇਕਰ ਅਸੀਂ ਮਾਂ ਪਿਓ ਬਾਣੀ ਪੜ੍ਹਾਂਗੇ ਤਾਂ ਬੱਚਿਆਂ ਨੇ ਪੜ੍ਹਨੀ ਹੈ।
ਹੂੰ
ਸਾਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦਾ ਇੱਕ ਬਚਨ ਯਾਦ ਆਇਆ।
ਜੀ।
ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਨਾ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ
ਹੂੰ
ਆਪਣੇ ਘਰ 'ਚ ਰੋਜ਼ਾਨਾ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ, ਆਵਾਜ਼ਾਂ ਵਾਲੇ ਸਤਿਗੁਰੂ ਕਲਗੀਧਰ ਪਾਤਸ਼ਾਹ, ਕਿਰਪਾ ਕਰੀ ਸਾਡੇ ਘਰ ਦੇ ਵਿੱਚ ਸਿੱਖੀ ਹਰੀ ਭਰੀ ਰੱਖੀ।
ਜੀ। ਹੂੰ ਵਾਹਿਗੁਰੂ।
ਤੇ ਇਹ ਚੀਜ਼ ਸਾਡੇ ਹੁਣ ਘਰਾਂ ਦੇ ਵਿੱਚੋਂ ਖੁੱਸ ਗਈ, ਖਤਮ ਹੋ ਗਈ।
ਖਤਮ ਹੋ ਗਈ,
ਪਰ ਸਾਨੂੰ ਹੁਣ ਇਹ ਚੀਜ਼ ਦੁਬਾਰਾ ਸ਼ੁਰੂ ਕਰਨੀ ਪੈਣੀ ਹੈ ਜੇਕਰ ਅਸੀਂ ਸਿੱਖੀ ਨੂੰ ਆਪਣੇ ਹਰੀ ਭਰੀ ਰੱਖਣਾ ਵਿਦੇਸ਼ਾਂ ਦੀ ਧਰਤੀ ਤੇ ਵੀ।
ਜੀ, ਜੇ ਬਚਣਾ ਤਾਂ। ਜੀ ਜੀ। ਬਹੁਤ ਮਿਹਰਬਾਨੀ ਗਿਆਨੀ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਗੁਰੂ ਦੀਆਂ ਗੱਲਾਂ, ਸੰਤਾਂ ਮਹਾਂਪੁਰਸ਼ਾਂ ਦੀਆਂ ਗੱਲਾਂ ਤੁਸੀਂ ਸੁਣਾਈਆਂ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਪ੍ਰਚਾਰ ਕਰਦੇ ਰਹੋ, ਤੁਸੀਂ ਸਿਹਤਯਾਬ ਰਹੋ, ਚੜ੍ਹਦੀ ਕਲਾ ਚ ਰਹੋ।
ਜੀ ਬਿਲਕੁਲ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।